ਜੇਕਰ ਤੁਹਾਡੇ ਘਰ ਵਿੱਚ ਹੈ ਅਲਮਾਰੀ ਤਾਂ ਹੋ ਜਾਓ ਸਾਵਧਾਨ, ਅਲਮਾਰੀ ਵਿੱਚ ਕੱਪੜੇ ਰੱਖਣ ਲੱਗੀ ਔਰਤ ਦੀ ਚਲੀ ਜਾਣੀ ਸੀ ਜਾਨ। ਅਕਸਰ ਹੀ ਕਿਹਾ ਜਾਂਦਾ ਹੈ ਕਿ ਬੰਦ ਚੀਜ਼ਾਂ ਜਿਵੇਂ ਕਿ ਅਲਮਾਰੀ ਜਾਂ ਪੇਟੀ ਵਿੱਚ ਕੋਈ ਵੀ ਚੀਜ਼ ਛੇਤੀ ਨਹੀਂ ਵੜਦੀ, ਪਰ ਹੁਣ ਇੱਕ ਬੰਦ ਅਲਮਾਰੀ ਵਿੱਚ ਵੜਿਆ ਬੈਠਾ ਸੀ ਜ਼ਹਿਰੀਲਾ ਸੱਪ। ਦਰਅਸਲ ਇਸ ਪਰਿਵਾਰ ਦੀ ਔਰਤ ਸਵੇਰੇ ਉੱਠ ਕੇ ਜਦੋਂ ਨਹਾਉਣ ਲਈ ਅਲਮਾਰੀ ਵਿੱਚੋਂ ਕੱਪੜੇ ਕੱਢਣ ਲੱਗੀ ਤਾਂ ਅਲਮਾਰੀ ਦੇ ਉੱਪਰਲੇ ਖਾਨੇ ਵਿੱਚ ਰੱਖੇ ਕਾਫੀ ਸਾਰੇ ਕੱਪੜੇ ਅਲਮਾਰੀ ਖੋਲ੍ਹਦੀ ਸਾਰ ਹੀ ਥੱਲੇ ਡਿੱਗ ਗਏ, ਜਿਨ੍ਹਾਂ ਨੂੰ ਚੱਕ ਕੇ ਔਰਤ ਦੁਬਾਰਾ ਅਲਮਾਰੀ ਵਿੱਚ ਰੱਖਣ ਲੱਗੀ। ਪਰ ਜਿਵੇਂ ਹੀ ਔਰਤ ਨੇ ਕੱਪੜੇ ਰੱਖੇ ਤਾਂ ਇੱਕੋ ਦਮ ਹੇਠਲੇ ਕੱਪੜਿਆਂ ਵਿੱਚੋਂ ਇੱਕ ਕਾਲੇ ਰੰਗ ਦਾ ਸੱਪ ਨਿਕਲ ਆਇਆ, ਜਿਸ ਨੂੰ ਦੇਖ ਕੇ ਔਰਤ ਇੱਕੋ ਦਮ ਘਬਰਾ ਗਈ ਅਤੇ ਆਪਣੇ ਘਰ ਵਾਲੇ ਨੂੰ ਬੁਲਾਇਆ, ਜਿਸ ਨੇ ਮੌਕੇ ਤੇ ਹੀ ਆ ਕੇ ਅਲਮਾਰੀ ਬੰਦ ਕਰ ਦਿੱਤੀ ਅਤੇ ਗੁਆਂਢ ਵਿੱਚੋਂ ਇੱਕ ਹੋਰ ਮੁੰਡੇ ਨੂੰ ਬੁਲਾ ਕੇ ਲਿਆਇਆ, ਜਿਸ ਤੋਂ ਬਾਅਦ ਦੋਵਾਂ ਨੇ ਸੱਪ ਨੂੰ ਅਲਮਾਰੀ ਵਿੱਚੋਂ ਬਾਹਰ ਕੱਢਿਆ ਅਤੇ ਮਾਰ ਦਿੱਤਾ ਅਤੇ ਇਸ ਔਰਤ ਨੇ ਇਸ ਸੱਪ ਦੀ ਮੌਕੇ ਤੇ ਵੀਡੀਓ ਬਣਾ ਲਈ। ਪਰ ਪਰਿਵਾਰ ਇਸ ਗੱਲ ਤੋਂ ਹੈਰਾਨ ਹੈ ਕਿ ਬੰਦ ਅਲਮਾਰੀ ਵਿੱਚ ਸੱਪ ਕਿਵੇਂ ਵੜਿਆ। ਸੋ ਤੁਸੀਂ ਵੀ ਰੱਖੋ ਆਪਣਾ ਪੂਰਾ ਧਿਆਨ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਹਰ ਇੱਕ ਪਰਿਵਾਰ ਤੱਕ ਪਹੁੰਚਦੀ ਜ਼ਰੂਰ ਕਰੋ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।